ਮੈਂ ਆਲਰੇਡੀ ਤਿੰਨ ਵਾਰ ਮਤਲਬ ਥਾਣੇ ਹੋ ਕੇ ਆ ਚੁੱਕੀ ਹਾਂ, ਤਿੰਨ ਵਾਰ ਦਰਖਾਸਤ ਦੀ ਮੇਰੇ ਤੋਂ ਫੋਟੋਜ਼ ਵੀ ਹੈਗੀਆਂ, ਮੈਂ ਸਾਰੀਆਂ ਮਤਲਬ ਸ਼ੋਅ ਕਰਵਾ ਦਾਂਗੀ ਉੱਪਰ, ਫੋਟੋਜ਼, ਵੀਡੀਓ ਸਭ ਕੁਛ ਹੈਗਾ ਮੇਰੇ ਕੋਲ ਪ੍ਰੂਫ, ਠੀਕ ਹੈ। ਇਹਨਾਂ ਨੇ ਤਿੰਨ ਵਾਰ ਦਰਖਾਸਤ ਲਿਖੀ, ਕੋਈ ਕਾਰਵਾਈ ਨਹੀਂ ਕੀਤੀ ਇਹਨਾਂ ਨੇ, ਠੀਕ ਹੈ। ਤੇ ਜੇ ਕਿਸੇ ਦਾ ਝੂਠਾ ਪਰਚਾ ਕਰਨਾ ਹੋਵੇ, ਉਹ ਝੱਟ ਗੱਡੀਆਂ ਲੈ ਕੇ ਆ ਜਾਂਦੇ ਆ ਕਿ ਹਾਂ ਇਹਨਾਂ ਨੇ ਇੱਦਾਂ ਕੀਤਾ, ਠੀਕ ਹੈ। ਮੇਰੇ ਹਸਬੈਂਡ ਤੇ ਆਲਰੇਡੀ ਕਿੰਨੀ ਵਾਰ, ਛੇ ਸੱਤ ਵਾਰ ਮੇਰੇ ਪਾਪਾ ਨੇ ਝੂਠੇ ਪਰਚੇ ਕਰਵਾਤੇ ਆ ਤੇ ਉਦੋਂ ਉਹਨਾਂ ਨੂੰ ਝੱਟ ਚੁੱਕ ਕੇ ਲੈ ਜਾਂਦੇ ਰਹੇ। ਤੇ ਅੱਜ ਇਹਨਾਂ ਨੇ ਸਾਡੇ ਤੇ ਜਾਨ ਜਾਨੀ ਲ- ਹ- ਹਮਲੇ ਵੀ ਕੀਤੇ, ਠੀਕ ਹੈ, ਰੋੜੇ ਮਾਰੇ ਜੇ ਕਿਸੇ ਨੂੰ।
ਪਰ ਪਰਚੇ ਕਾਹਦੇ ਕਰਵਾਉਂਦੇ ਆ?
ਮੇਰੇ ਖਿਲਾ ਮੇਰੇ ਵੱਲੋਂ ਹੀ, ਮੈਨੂੰ ਵੀ ਪਹਿਲਾਂ ਮੈਂ ਛੋਟੀ ਸੀਗੀ, ਠੀਕ ਹੈ, ਅੰਡਰ ਏਜ ਸੀ, ਮੈਨੂੰ ਵੀ ਕੁੱਟ ਮਾਰ ਕੇ ਹਨਾ ਖਿਲਾਫ ਬਿਆਨ ਦਵਾਉਂਦੇ ਰਹੇ ਇਹਨਾਂ ਦੇ।
ਅੱਛਾ ਅੱਛਾ। ਹਾਂ, ਜਿਸ ਤਰ੍ਹਾਂ ਤੁਸੀਂ ਪਹਿਲਾਂ ਕਿਹਾ ਕਿ ਸੋਲਾਂ ਸਾਲ ਤੋਂ ਹੀ ਲਗਾਤਾਰ ਹੈ ਨਾ।
ਹੂੰ ਹੂੰ ਹਾਂਜੀ, ਤੇ ਨਾਲੇ ਮੈਂ ਪਹਿਲੀ ਵਾਰ ਇਹੋ ਜਿਹਾ ਪਿਓ ਵੇਖਿਆ ਜਿਹੜਾ ਨਾਲ ਉੱਥੇ ਥਾਣੇ ਜਾ ਕੇ ਕਹਿ ਰਿਹਾ ਕਿ ਇਹ ਸਮਗਲਿੰਗ ਕਰਦੀ ਹੈ ਕੁੜੀ। ਮੈਨੂੰ ਤਾਂ ਸ਼ਰਮ ਆਉਂਦੀ ਹੈ ਇੰਨੀ ਗੱਲ ਕਹਿੰਦਿਆਂ ਵੀ।
ਹੂੰ। ਮਤਲਬ ਇੰਨੀ ਚੀਜ਼ ਕਹਿਣਾ ਤੇ ਬਣਦਾ ਕਿ ਤੁਸੀਂ ਆਣ ਕੇ ਮੇਰੇ ਆਂਢ ਗੁਆਂਢ ਜਾਂ ਕਿਸੇ ਪੁੱਛਗਿੱਛ ਕਰ ਸਕਦੇ ਹੋ ਮੇਰੇ ਬਾਰੇ, ਤੇ ਜੇ ਕੋਈ ਇਹੋ ਜਿਹਾ ਹੋਵੇ।
ਹਾਂਜੀ ਹਾਂਜੀ ਹਾਂਜੀ। ਜੇ ਕੋਈ ਵੀ ਮੇਰੇ ਖਿਲਾਫ ਇੱਦਾਂ ਦੀ ਗੱਲ ਕਰ ਦਿੰਦਾ ਹੈ, ਠੀਕ ਹੈ, ਤੇ ਮੈਂ ਆਪਣੇ ਹਸਬੈਂਡ ਦੇ ਖਿਲਾਫ ਖੁਦ ਬੋਲੂੰਗੀ, ਠੀਕ ਹੈ, ਪਰ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ।
ਅੱਛਾ। ਹੁਣ ਤੁਸੀਂ ਲਾਸਟ 'ਚ ਕੀ ਮਤਲਬ ਬੇਨਤੀ ਪ੍ਰਸ਼ਾਸਨ ਨੂੰ ਕੀ ਬੇਨਤੀ ਕਰਦੇ ਹੋ ਜਾਂ ਮਤਲਬ
ਮੈਂ ਮੈਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੀ ਹਾਂ ਕਿ ਮੈਂ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਜੇ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਨਾ ਹੋਈ ਤਾਂ ਸਾਨੂੰ ਕਿਤੇ ਵੀ ਉੱਚੇ ਤੋਂ ਉੱਚੇ ਉੱਚ ਅਧਿਕਾਰੀਆਂ ਤੱਕ ਜਾਣਾ ਪਿਆ ਤੇ ਅਸੀਂ ਜਾਵਾਂਗੇ।
ਸੰਬੰਧਿਤ ਥਾਣਾ ਝਨੇਰ ਦੇ ਕੋਈ ਮੁੱਖ ਅਫਸਰ ਨੇ ਸਰਦਾਰ ਕਰਮਪਾਲ ਸਿੰਘ ਜੀ, ਉਹ ਨਹੀਂ ਹੋਈ ਗੱਲ ਉਹਨਾਂ ਨਾਲ ਕਰੀ ਅਜੇ ਤੱਕ?
ਹਾਂਜੀ, ਉਹਨਾਂ ਨੂੰ ਵੀ ਮੈਂ ਇਹੀ ਬੇਨਤੀ ਕਰੂੰਗੀ। ਨਹੀਂ ਨਹੀਂ ਨਹੀਂ, ਉਹ ਤਾਂ ਸਾਨੂੰ ਮਿਲੇ ਹੀ ਨਹੀਂ, ਥਾਣੇ ਵਿੱਚ ਮਿਲਦੇ ਹੀ ਨਹੀਂ ਰਹੇ ਸਾਨੂੰ। ਤਿੰਨ ਤਿੰਨ ਵਾਰੀ ਅਸੀਂ ਗਏ, ਉਹ ਹੈ ਹੀ ਨਹੀਂ ਸੀਗੇ ਉੱਥੇ।
ਉਹ ਸਰ ਸਾਹਮਣੇ ਦਾ ਲਾਲਾ ਮੇਰੇ ਭਰਾ ਦਾ ਸਹੁਰਾ ਰੋੜੇ ਮਾਰਨ ਡਿਆ ਸੀ ਤੇ ਬਾਹਰ ਮੈਂ ਵੱਛਾ ਬੰਨਿਆ ਦਰੀ ਦੇ ਰੇੜੇ ਨਾਲ, ਤੇ ਮੈਂ ਜਦ ਮੈਂ ਉਹਦੇ ਉਹ ਲੱਤ ਤੇ ਰੋੜਾ ਵੱਜ ਰਿਹਾ ਤੇ ਮੈਂ ਥੋਲਣ ਚੱਲਿਆ ਵੱਛੇ ਨੂੰ, ਤੇ ਮੈਂ ਥੋਲਣ ਦਾ ਮੇਰੇ ਧੌਣ ਤੇ ਵੱਜ ਰਿਹਾ ਤੇ ਥੱਲੇ ਥੱਲੇ ਮੂੰਹ ਨਹੀਂ ਮੇਰਾ ਤੇ ਮੁਲਾਜ਼ਮ ਆਏ ਦੀ ਉਹ ਕੋਈ ਗੱਲਬਾਤ ਨਹੀਂ ਆਈ, ਘਰੇ ਬਿੱਤੇ ਆ।
ਹੂੰ। ਅੱਛਾ। ਕਿਹੜੀ ਗੱਲੋਂ ਰੋੜੇ ਮਾਰੇ ਗਏ ਇਹਨਾਂ ਵਾ ਤੁਹਾਨੂੰ?
ਮੈਂ ਬੰਬੀ ਨੂੰ ਆਇਆ ਲੈ ਤੇ ਪਤੇ ਡੇਰਾ ਲਾਇਆ ਬਾਹਰ, ਬੂਹਾ ਧੋ ਲਿਆ ਸੀ, ਫੇਰ ਰੋੜਾ ਬੋਲਣ ਰੋੜੇ ਮਨ ਬਹਿ ਰਿਹਾ, ਬੋਲਣ ਬਹਿ ਰਿਹਾ, ਬਾਹਰ ਆਓ ਬਾਹਰ ਆਓ। ਇਹ ਇਹ ਬੋਲੇ ਰੋੜੇ ਰੋੜੇ ਮਨ ਬਹਿ ਰਿਹਾ ਆਪੇ ਹੀ। ਮੇਰੀ ਵੀਡੀਓ ਬਣਾਈ ਆ ਰੋੜੇ ਮਾਰਦੀਆਂ ਦੀਆਂ, ਤੇ ਇਹਨੇ ਪਹਿਲਾਂ ਰਾਤ ਮਾਰੇ ਰੋੜੇ ਇਹਨੇ, ਤੇ ਫੇਰ ਟਾਈਮ ਦਿੱਤਾ ਮੈਂ ਉਹਨਾਂ।
ਹੂੰ। ਕੀ ਰੰਜ ਰੰਜਿਸ਼ ਕੀ ਹੈ?
ਬਸ ਇਹ ਵੀ ਆ, ਇਹਦੀ ਕੁੜੀ ਤੇ ਰਹਿਣ ਦੀ ਸਾਡੇ ਵਾਲੇ ਮੇਰੇ ਭਰਾ ਵੱਲ ਬਸ ਵਿਆਹ ਹੋਇਆ ਰਾਹ ਹੋਇਆ ਮੇਰੇ।
ਲਵ ਲਵ ਮੈਰਿਜ ਕਰਕੇ?
ਹਾਂ ਹਾਂਜੀ, ਉਹ ਉਹ ਤੋਲ ਠੰਡਾ ਆਪੇ ਪਹਿਲਾਂ ਲਾਵਾਂ ਫਿਰ ਫਿਰ ਦੇ ਤੇ ਉਹ ਆਪੇ ਲਾਈਆਂ ਪਾਉਣ ਦੇ। ਮੈਂ ਤੇ ਮੈਂ ਕੁੜੀ ਮੁੰਡਾ ਮਾਰਨਾ ਆ।
ਨਹੀਂ, ਇਹਨਾਂ ਨੂੰ ਵੀ ਸ- ਕਹਿ ਰਿਹਾ ਕਿ ਸਾਨੂੰ ਸਮਗਲਰ ਕਿਹਾ ਜਾਂਦਾ ਵਾ ਜਾਂ ਇਸ ਤਰ੍ਹਾਂ ਕਿਹਾ ਗਿਆ ਵਾ। ਕਦੀ ਘਰੋਂ ਤੁਹਾਡੇ ਸਾਹਮਣੇ ਕੋਈ ਮ, ਪੁਲਿਸ ਨੂੰ ਕੋਈ ਬਰਾਮਦੀ ਹੋਈ ਤੁਹਾਡੇ ਕੋਲ?
ਨਹੀਂ ਸਰ, ਨਾ ਦੋ ਵਾਰ ਨਾਲ ਪਿੰਡ ਦੂਜੇ ਪਿੰਡ ਦੇ ਮੈਂ- ਮੈਂਬਰ ਸਰਪੰਚ ਹੀ ਆਏ ਆ, ਸਾਨੂੰ ਮਾੜੀ ਜਿੰਦਰਾ ਤੋੜਿਆ ਵੀ ਤੂੰ ਤੂੰ ਹੀ ਚੀਣੀ ਲੱਭੀ ਬਾਤ ਸਾਡਾ ਦੋ ਚਾਰ ਹਜ਼ਾਰ ਰੁਪਈਆ ਪਿਆ ਇਹਦੇ ਮਾੜੀ ਚ ਉਹ ਪਿਆ ਦੀ ਸਾਰੇ ਦਾ ਲੀਰੇ ਫੋਲੇ, ਪੇਟੀਆਂ ਫੋਲੀਆਂ, ਤੂੰ ਵੀ ਸਾਨੂੰ ਉਹਦਾ ਸਮਾਨ ਹੀ ਨਾ ਲੱਭਿਆ।
ਜੋ ਇਹ ਕਹਿ ਰਹੇ ਕਿ ਕੋਲੋਂ ਪਾ ਕੇ ਮੇਰੇ 'ਤੇ ਪਰਚਾ ਕੀਤਾ ਗਿਆ।
ਹਾਂ, ਪਰਚਾ ਦਿੱਤਾ ਉਹ ਹੀ ਇੰਨੇ ਫੋਨ ਦਾਤੇ ਫੇਰ ਪਰਚਾ ਹੋਇਆ ਸੀ।
ਅੱਛਾ।
ਹਾਂਜੀ, ਇਹਨੇ ਕਰਾਇਆ, ਮੇਰੇ ਭਰਾ ਦੇ ਥੋੜ੍ਹੇ ਜਿਹੇ ਪਰਚੇ ਲਾਉਂਦਾ ਰਿਹਾ। ਹੁਣ ਫੇਰ ਹੁਣ ਫੇਰ ਥਾਣੇ ਜਾ ਕੇ ਬੋਲਣ ਦਿਆ, ਝੂਟਾ ਨਾਲ ਲਾਉਣ ਡਿਆ ਮੇਰੇ ਭਰਾ ਦਾ। ਇਹਨੇ ਫੈਰ ਮਾਰੇ ਆ, ਜਿਹੜੇ ਪਿੰਡ ਦਾ ਬੰਦਾ ਤਹਿਰੇ ਤੇ ਅਸੀਂ ਫੈਰ ਮਾਰੇ ਆ, ਅਸੀਂ ਸਾਨੂੰ ਦੋਵਾਂ ਭਰਾਵਾਂ ਦੇ ਤੇ ਮੱਝੀ ਸਾਰਾ ਦੇ ਦਿਓ, ਅਸੀਂ ਸਾਨੂੰ ਤਾਰਿਆ ਤੇ ਪਿੰਡ ਦਾ ਬੰਦਾ ਤਹਿਰੇ ਦੋੜੀ ਦੇ ਦੋੜੀ ਨੇ ਫੈਰ ਫੈਰ ਮਾਰਿਆ ਦਰੀ 'ਚ।
ਅੱਛਾ।
ਅਸੀਂ ਤੋਂ ਵੀਡੀਓ ਬਣਾਉਂਦੇ ਰੋੜੇ ਮਾਰਦੀਆਂ, ਅਸੀਂ ਮਾਰੇ ਨੀ ਉਹਨੂੰ ਤਾਂ ਸਾਨੂੰ ਸਾਹਮਣੇ ਦੀ ਸਾਡੇ ਉਹ ਨਹੀਂ ਸਦਾੜਿਆ।
ਅੱਛਾ।
ਇਹ ਤੂੜੀ ਚੱਤ ਇਹ ਤਾਂ ਇਹ ਜਾਂ ਚੁੱਭਦਾ ਹੈ, ਤੂੜੀ ਸਾਹਮਣੇ ਦੀ ਵਸਣ ਦੀ ਇਹਦੀ।
ਉਹਨਾਂ ਦੋਵਾਂ ਤਰ੍ਹਾਂ ਦੀਆਂ ਦਰਖਾਸਤਾਂ ਆਈਆਂ ਜੀ।
ਹਾਂਜੀ।
ਤੇ ਉਹਨਾਂ ਨੂੰ ਬਾਰ-ਬਾਰ ਥਾਣੇ ਬੁਲਾਇਆ, ਹਾਜ਼ਰ ਨਹੀਂ ਆਏ ਤੇ ਉਹਦੇ ਸਬੰਧ 'ਚ ਸੱਤ ਪੰਜਾਹ ਦੇ ਕਲੰਦਰੇ ਬਣਾ ਤੇ ਇਹਨਾਂ ਦੇ।
ਅੱਛਾ ਜੀ।
ਤੇ ਅਗਲੀ ਕਾਰਵਾਈ ਜਿਹੜੀ ਚੱਲ ਰਹੀ, ਤਫਤੀਸ਼ ਕਰ ਰਹੇ ਹਾਂ, ਜੋ ਵੀ ਅਗਲਾ ਰਿਜ਼ਲਟ ਵਗੈਰਾ ਆਉਣਗੇ ਤੇ ਕਾਰਵਾਈ ਅਮਲ ਵਿੱਚ ਲਿਆਂਦੀ ਹੈ।
ਤਫਤੀਸ਼ ਚੱਲ ਰਹੀ ਹੈ ਜੀ।
ਹਾਂਜੀ।
ਓਕੇ ਜੀ, ਧੰਨਵਾਦ।
Subscribe to One India channel and never miss an update.